ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਸਰਸਾ ਜ਼ਿਲ੍ਹੇ ਦੇ ਹਨਾ, ਹਰਿਆਣਾ ਦਾ ਸਰਸਾ ਜ਼ਿਲ੍ਹਾ ਤੇ ਉਹਦੇ ਵਿੱਚ ਪਿੰਡ ਆ ਮੱਟ ਦਾਦੂ, ਆਪਣੇ ਪੰਜਾਬ ਬਾਰਡਰ ਤੇ ਹੀ ਰਹਿ ਗਿਆ। ਤੇ ਬਾਈ ਰਾਜਵੀਰ ਕੋਲੇ, ਤੇ ਬਾਈ ਰਾਜਵੀਰ ਕਰਦਾ ਸਟਾਲ ਫੀਡਿੰਗ ਤੇ ਬੱਕਰੀਆਂ ਦਾ ਕੰਮ ਹਨਾ, ਤੇ ਬਾਹਰ ਨਹੀਂ ਚਾਰਦਾ, ਇੱਥੇ ਹੀ ਰੱਖਦਾ, ਠੀਕ ਹੈ। ਤੇ ਕੀ ਕੀ ਉਹ ਪਾਉਂਦਾ ਫੀਡ ਵਗੈਰਾ, ਤੇ ਆਹ ਕੀ ਪਾਇਆ ਬਈ ਇਹ ਡੱਕੇ ਜੇ?
ਇਹ ਬਰਾੜਾ ਪਹਿਲਾਂ ਤਾਂ ਜੀ ਆਇਆਂ ਨੂੰ ਬਾਈ ਤੈਨੂੰ।
ਜੀ ਆਇਆਂ ਬਾਈ।
ਤੇ
ਇਹ ਮੈਨੂੰ ਪਤਾ ਛਟੀਆਂ ਕੁਤਰ ਕੁਤਰ ਪਾਈ ਜਾਂਦਾ ਯਾਰ ਤੂੰ।
ਛਟੀਆਂ ਕੀ ਨਾ, ਇਹ ਦੋਨੇ ਗੱਲਾਂ, ਇਹ ਬੇਰੀ ਕੁਤਰ ਕੇ ਪਾਈ ਹੋਈ ਆ।
ਬੇਰੀ?
ਹਾਂ, ਬੇਰੀ ਜਿਹਨੂੰ
ਬੇਰੀ ਯਾਰ ਲਾਂਗੀ ਪਾਉਂਦੇ ਸੁਣੀ ਸੀ, ਆ ਕੁਤਰ ਕੇ ਕਿਵੇਂ ਪਾਈ ਜਾਂਦਾ ਤੂੰ ਇਹ?
ਕੁਤਰੇ ਤੇ ਆਏ ਆ ਭਰਾਵਾ। ਪਤਾ ਕੀ ਗੱਲ ਹੈ, ਜਿਵੇਂ ਹੁਣ ਤੁਹਾਡੇ ਪੰਜਾਬ 'ਚ ਤਾਂ ਦਰਖਤ ਬਹੁਤ ਨੇ, ਸਾਡੇ ਦਰਖਤ ਘੱਟ ਨੇ।
ਘੱਟ ਆ ਇੱਥੇ।
ਜਿਵੇਂ ਸਾਡੇ ਟਾਹਲੀ ਵੱਧ ਹੈ, ਕਿੱਕਰ ਵੱਧ ਹੈ, ਪਹਾੜੀ ਕਿੱਕਰ ਜੀ ਵੱਧ ਹੈ, ਜਾਂ ਨਿੰਮ ਵੱਧ ਨੇ ਸਾਡੇ। ਜਿਵੇਂ ਅਰਜਨ ਤਾਂ ਮੇਰੇ ਦੋ ਲੱਗੇ ਆ ਫਾਰਮ 'ਚ, ਮੈਨੂੰ ਹੋਰ ਤੂੰ ਭਾਲ ਹੀ ਦੇ ਕਿਤੇ।
ਅਰਜਨ ਨਹੀਂ ਸਾਡੇ ਸੜਕਾਂ ਤੇ ਲੱਗੇ ਆ।
ਤੇ ਜਿਹੜੇ ਉੱਲੂ ਨਿੰਮ ਜੇ ਕਹਿ ਦਿੰਦੇ, ਇਹ ਸਾਡੇ ਸਾਰੇ 10-12 ਹੀ ਹੋਣਗੇ ਸਾਰੇ ਸੂਏ ਤੇ।
ਠੀਕ ਹੈ।
ਜਿਹੜੇ ਮਲੇ ਮੁਲੇ ਨੇ, ਇਹ ਸਾਡੇ ਆਮ ਹੀ ਬਣ ਚ ਆਪਦੇ ਨੇ, ਜਿਵੇਂ ਸਾਰੇ ਚਾਚੇ ਤਾਇਆਂ ਦੇ ਲਾ ਲਓ ਹਨਾ। ਇੱਕ ਕਹਾ ਦੇਸੀ ਮਲੇ ਤਾਂ ਰੱਖਦੇ ਸੀ ਪਹਿਲਾਂ ਬੰਦੇ ਸਾਡੇ ਬਾਹੇ ਪਾਉਣ ਵਾਸਤੇ, ਦਸਤੇ ਪਾਉਣ ਵਾਸਤੇ, ਕਸੀਆਂ ਦੇ ਵਿੱਚ, ਜੱਫਿਆਂ ਦੇ ਵਿੱਚ।
ਦੇਸੀ ਬੇਰੀ। ਠੀਕ ਹੈ।
ਫੇਰ ਹੁਣ ਜੇ ਇਹ ਲਾਂਗੀ ਆਪਾਂ ਲੈ ਕੇ ਆਏ ਆ, ਹੁਣ ਜਿਵੇਂ ਮਲੇ ਤੋਂ ਵੱਢ ਕੇ ਲਿਆਂਦੀ ਆ, ਜੇ ਤੇ ਪਾਉਂਦੇ ਆਪਾਂ ਸਿੱਧੀ ਖਿਲਾਰ ਕੇ, ਫੇਰ ਤਾਂ ਪੈਣੀ ਸੀ ਤਿੱਗਣੀ, ਤਿੱਗਣੀ ਪੈਣੀ ਸੀ, ਖਿਲਾਰ ਪੱਟਾ ਬਾਹਲਾ ਪੈਂਦਾ ਗਾ।
ਠੀਕ ਹੈ। ਹਾਂ, ਉਹ ਤਾਂ ਪੱਤਾ ਪੱਤਾ ਹਾਂ ਖਰਾਬ ਬਹੁਤ ਕਰ ਦਿੰਦੀਆਂ।
ਹਾਂ, ਤੇ ਜਦੋਂ ਆਪਾਂ ਪਾ ਦਿੰਦੇ ਆ ਬਾਈ ਇਹਨੂੰ ਟੁੱਕ ਕੇ ਤੇ ਕੁਤਰ ਕੇ ਹੱਥੀਂ ਨਾਲ, ਤਾਂ ਮਿਹਨਤ ਲੱਗ ਜਾਂਦੀ ਹੈ ਮਸ਼ੀਨ ਤੇ। ਪਹਿਲੀ ਮੇਨ ਗੱਲ ਤਾਂ ਮਿਹਨਤ ਤਾਂ ਹੀ ਆ। ਦੁੱਗ ਨੰਬਰ ਤੇ ਪੈਂਦੀ ਥੋੜੀ ਆ, ਫੇਰ ਤਿੱਗ ਨੰਬਰ ਤੇ ਉਵੇਂ ਖਾਣਾ ਪੱਤਾ ਐਵੇਂ। ਹੁਣ ਇਹਨਾਂ ਨੇ ਜਿਹੜਾ ਬਰੀਕ ਡੱਕਾ ਨਾ ਬਾਈ, ਇਹ ਸਾਰਾ ਹੁਣ ਚੱਬ ਜਾਣਾ ਇਹਨਾਂ ਨੇ ਹੱਥਾਂ ਨੂੰ।
ਇਹ ਵੀ ਨਹੀਂ ਛੱਡਦੀਆਂ। ਲੱਕੜ ਚੱਬ ਕੇ ਇਹ ਖੁਸ਼ ਰਹਿੰਦੀ ਹੈ।
ਫੇਰ ਜਦੋਂ ਇਹ ਲੱਕੜ ਇਹਨੇ ਖਾ ਲਈ, ਐਂ ਸੋਚ ਲਈ ਤੜਕੇ 11-12 ਵਜੇ ਤੱਕ ਬੱਕਰੀਆਂ ਬੈਠੀਆਂ ਰਹਿਣਗੀਆਂ, ਤੈਨੂੰ ਗਾਲਾਂ ਵੱਜਦਾ ਦਿਖਾਊਂ, ਪੜਾਕੇ ਪਈ ਜਾਣਗੇ ਜੜ੍ਹਾਂ 'ਚ।
ਠੀਕ ਹੈ। ਇਹ ਤਾਂ ਬਈ ਬੇਰੀ ਦਾ ਪੱਤਾ ਰਾਜਸਥਾਨ ਚੋਂ ਸੁਕਾ ਕੇ, ਜਿਵੇਂ ਹਰੀ ਪੱਤੀ ਆਉਂਦੀ, ਜੰਡ ਪੱਤੀ, ਮਹਿੰਗਾ ਬਹੁਤ ਆਉਂਦਾ ਹਨਾ।
ਉਹ ਮੈਂ ਭਰਾਵਾ ਕੱਲ ਪਰਸੋਂ ਹੀ ਪਾ ਕੇ ਹਟਿਆ, ਜਦੋਂ ਕੁਤਰੀ ਜਾਂਦਾ ਸੀ, ਲੋਕਾਂ ਨੇ ਕਮੈਂਟਾਂ ਦੇ ਵਿੱਚ ਕਿਉਂ ਗੱਪ ਮਾਰੀ ਜਾਂਦਾ ਫਲਾਨਾ ਤਿਉਂ ਕਹੋ, ਉਹ ਕਈ ਤਾਂ ਬਾਰਡਰਾਂ ਤੇ ਬਹਿ ਕੇ ਕਹਿੰਦੇ ਸੀ ਰਾਜਸਥਾਨ 'ਚ ਵੀ ਆਹ ਵਿਕਦਾ ਹੀ ਨਹੀਂ, ਇਹ ਤਾਂ ਬੇਰੀ ਮਲੇ ਦੇ ਪੱਤੇ ਵਿਕਦੇ ਨੇ, ਇਹਨੂੰ ਲੁੰਗੀ।
ਨਹੀਂ ਗੱਪ ਕਿਵੇਂ ਬਈ ਕਹਿੰਦੇ ਇਹ ਬਾਈ? ਮੈਂ ਇਹ ਮਰੇਲਕੋਟਲੇ ਦੇਖੀ ਆ, ਬੇਰੀ ਦੇ ਨਾ ਕੱਲੇ ਪੱਤੇ ਆਉਂਦੇ ਆ ਵੱਡੇ ਵੱਡੇ, ਜਿਵੇਂ ਆਪਣਾ ਨੀਰਾ ਆਉਂਦਾ ਤੇ ਜੰਡ ਪੱਤੀ, ਜੰਡ ਦੇ ਪੱਤੇ ਆਉਂਦੇ ਆ, ਤੇ ਬੇਰੀ ਦੇ ਵੀ ਸੁੱਕਾ ਪੱਤਾ ਆਉਂਦਾ, ਮਹਿੰਗਾ ਬਹੁਤ ਹੁੰਦਾ, 2500 2600 ਨੂੰ ਕੁਆਂਟਲ ਹੁੰਦੀ ਆ।
ਹਾਂ, ਆਉਂਦੇ ਆ ਵਿੱਚ ਕੰਡਾ ਹੋਣ ਵਾਲੇ ਵੱਧ ਉਹਦੇ 'ਚ। ਹਾਂ ਹਾਂ, ਲੁੰਗ ਕਹਿ ਦਿੰਦੇ ਆਪਾਂ, ਬਹੁਤ ਮਹਿੰਗਾ ਹੁੰਦਾ। ਆਮ ਰਾਜਸਥਾਨ ਦੇ ਵਿੱਚ ਟਾਲਾਂ ਤੇ ਆਮ ਹੈ। ਮੈਂ ਬੀਕਾਨੇਰ ਰਹਿ ਕੇ ਆਇਆ ਸੀ 10 ਦਿਨ, ਫਤਿਹ ਸਿੰਘ ਦਾ ਜਨਮ ਆਪਣਾ ਉੱਥੇ ਹੋਇਆ ਸੀਗਾ। ਤੇ ਉੱਥੇ ਬਾਈ ਜਦੋਂ ਤੋਂ ਪੁੱਛਿਆ, ਕਹਿੰਦਾ 1800, 1500, 2000 ਅੱਡ ਅੱਡ ਰੇਟ ਵੱਧਦੇ ਘਟਦੇ ਰਹਿੰਦੇ ਆ। ਉਹ ਮੈਂ ਕਿਹਾ ਯਾਰ ਇਹਦਾ ਫਾਇਦਾ ਕੀ ਹੈ? ਕਹਿੰਦਾ ਬਾਈ ਤੂੰ ਐਂ ਕਰੀ, ਭੈਂਸ ਕੋ ਸ਼ਾਮ ਕੋ ਡਾਲ ਦੇ, ਸੁਬਹ ਕਹਿੰਦਾ ਅੱਧਾ ਕਿਲੋ ਦੁੱਧ ਨਾ ਜ਼ਿਆਦਾ ਦੇ ਦੇ ਫੇਰ ਰੱਖੀ। ਕਹਿੰਦਾ ਸਾਡੇ ਕਹਿੰਦਾ ਸ਼ੌਕੀਨ ਲੋਕ ਪਾਉਂਦੇ ਆ, ਜਿਹੜੇ ਬੰਦੇ ਫੀਡ ਨਹੀਂ ਵਰਤਦੇ ਨਾ, ਉਹ ਲੁੰਗ ਤੇ ਮਲੇ ਦੇ ਪੱਤੇ ਆਹ ਚੀਜ਼ ਪਾਉਂਦੇ ਆ।
ਜਿਹੜੇ ਭਰਾਈ ਦੇ ਬੱਕਰੇ ਐਂ ਤਿਆਰ ਹੁੰਦੇ ਆ।
ਚੰਗੇ ਬੱਕਰੇ ਉਸੇ ਤੇ ਬਣਦੇ ਆ।
ਪਹਿਲਾਂ ਵੀ ਆਪਣੇ ਪੁਰਾਣੇ ਬੰਦੇ ਇੱਜੜ ਵਾਲੇ ਕੀ ਕਰਦੇ ਸੀ, ਜਿਹੜੇ ਛੋਟੇ ਮੇਮਣਿਆਂ ਨੂੰ ਹਨਾ ਬਈ ਮਲਾ ਪਾਉਂਦੇ ਸੀਗੇ ਇਹ।
ਹਾਂ ਹਾਂ, ਮਲਾ।
ਤੇ ਹੋਰ ਬਈ ਬੱਕਰੀਆਂ ਦਾ ਦੱਸ ਕੀ ਹਾਲ ਚਾਲ ਹੈ?
ਬੱਕਰੀਆਂ ਬਾਈ ਹਾਂ, ਥੋੜੀਆਂ ਸੂਈਆਂ ਬਈ, ਅੱਧੀਆਂ ਹੁਣ ਸੂਈਆਂ, ਅੱਧੀਆਂ ਗਾਂ ਸੂਣ ਹੋਈਆਂ।
ਸੂਪੀਆਂ ਸਾਰੀਆਂ ਬਾਈ? ਠੀਕ ਆ, ਅਲੱਗ-ਅਲੱਗ ਕਰਾਈਆਂ ਬਈ ਇਕੱਠੀਆਂ ਹਨਾ?
ਅਲੱਗ ਅਲੱਗ, ਜਿਵੇਂ ਹੁਣ ਆਹ ਪੱਠਾਂ ਸੀਗੀਆਂ ਆਪਣੀਆਂ, ਹੁਣ ਸੱਚ ਫੇਰ ਪੱਠਾ ਗਈ ਨਾ, ਫਿਰ ਲੋਕਾਂ ਨੇ ਚੱਕ ਦੇਣੀਆਂ ਗੱਲਾਂ।
ਹੂੰ
ਮੇਰੀਆਂ ਤਾਂ ਪੱਠਾਂ ਹੀ ਆ ਬਾਈ, ਕਿਉਂਕਿ ਤੁਹਾਨੂੰ ਪਤਾ ਹੈ ਬਾਹਰੋਂ ਮੈਂ ਜਾਨਵਰ ਲਿਆਉਂਦਾ ਨਹੀਂ, ਇਹ ਤਾਂ ਆਪਣਾ ਰੂਲ ਹੀ ਹੈ, ਠੀਕ ਹੈ।
ਹੂੰ
ਬਾਹਰੋਂ ਜਾਨਵਰ ਨਹੀਂ ਲਿਆਉਣਾ, ਕੱਲਾ ਕੱਲਾ ਜਾਨਵਰ ਆ ਹੱਥਾਂ 'ਚ ਜੰਮਿਆ ਤੇ ਹੱਥਾਂ 'ਚ ਹੀ ਤਿਆਰ ਹੋਇਆ ਹੈਗਾ। ਹੁਣ ਐਤਕੀ ਜੰਮਿਆ ਵੱਡੀਆਂ, ਉਹ ਭੂਰੀ ਖੜੀ ਆ, ਆ ਰਾਣੋ ਖੜੀ ਆ, ਨਗਨੀ ਖੜੀ ਆ।
ਠੀਕ ਹੈ ਬਾਈ। ਉਹ ਰੰਗ ਨੂੰ ਲੈ ਕੇ ਪਹਿਲਾਂ ਯਾਰ ਲੋਕਾਂ ਨੇ ਢੱਬੇ ਵੀ ਰੱਖੇ, ਕਾਲੀਆਂ ਬੱਕਰੀਆਂ ਵੀ ਆਈਆਂ ਹਨਾ, ਤੇ ਆਹ ਨਹੀਂ ਆਖਿਆ ਬਈ ਯਾਰ ਰੰਗ ਸੋਹਣਾ ਨਹੀਂਗਾ ਤੇ ਕੀ ਰੰਗ ਜਿਹਾ ਇਹ, ਤੇ ਇਹਦਾ ਉਦੋਂ ਫਿਰ ਤੂੰ ਛੱਡ ਦਿੰਦਾ ਇਹ।
ਹੂੰ ਲੋਕ ਨਾ ਰੰਗਾਂ ਕੰਨੀ ਭੱਜਣ ਲੱਗ ਗਏ ਸੀ ਜਿਹੜੇ, ਉਹ ਰੰਗਾਂ ਜੋਗੇ ਰਹਿ ਗਏ।
ਜਾਂ ਕਹਿੰਦੇ ਜੈਡ ਬਲੈਕ ਹੀ ਬੱਕਰੀ ਬੀਟਲ ਹੁੰਦੀ ਨਾ।
ਹਾਂ, ਜਿਹੜੇ ਅੰਗਾਂ ਕੰਨੀ ਭੱਜਦੇ ਸੀ ਉਹ ਤੁਰੇ ਆਉਂਦੇ ਆ।
ਹੂੰ
ਅੰਗ ਕੰਮ ਕਰਦਾ ਹੁੰਦਾ, ਰੰਗ ਨਹੀਂ ਕੰਮ ਕਰਦਾ ਹੁੰਦਾ। ਹੁਣ ਜੇ ਇਹਨੂੰ ਕਹੇਗਾ ਭੂਰੀ ਜੀ ਆ, ਹੁਣ ਇਹ ਤੇ ਲਾ ਲਾ ਨਸਲ ਤੇ ਗੱਲ ਸੁਣ ਲਾ, ਆ ਤੈਨੂੰ ਐ ਲੱਗਦਾ ਖੁਰਕ ਪਈ ਖੜੀ ਆ।
ਤੇ ਲੱਭੋ। ਹੂੰ
ਤੂੰ ਐ ਕਰ, ਬੰਦਾ ਤੋਲ ਦੇ ਪੈਸੇ ਜੇ ਮੈਂ ਬੱਕਰੀ ਦੇ ਦਾਂ ਤਾਂ, ਕਿਉਂਕਿ ਹੈਤੀ ਨੇ ਗੱਭਣ ਹੋ ਗਈ ਘੱਟੋ ਘੱਟ 3 ਮਹੀਨਿਆਂ ਦੀ।
ਹੂੰ
2 ਮਹੀਨਿਆਂ ਦੇ ਵਿੱਚ ਅੱਜ ਭਾਵੇਂ ਤੂੰ ਲੋਕ ਕਮੈਂਟ ਕਰੀ ਜਾਣ, ਅੱਜ ਤੂੰ ਵੀਡੀਓ ਬਣਾ ਕੇ ਲੈ ਜਾ ਇਹਦੀ, 2 ਮਹੀਨਿਆਂ 'ਚ ਬੱਕਰੀ ਰਿਕਵਰ ਦੇਖੀ ਹੁੰਦੀ ਇਹ।
ਹੂੰ ਠੀਕ ਹੈ।
ਤਿੱਗਣਾ ਵਜਨ ਕਰਵਾ ਦੂੰ ਇਹ ਤੋਂ ਬਾਅਦ, ਕੁਆਂਟਲ ਤੋਂ ਬਾਹਰ ਹੋਊ ਜਦੋਂ ਸੂਣ ਵਾਲੀ ਹੋਈ ਬਾਈ। ਇਹ ਦੋ ਨਸਲ ਨੂੰ ਇਹ ਹੁੰਦਾ, ਨਸਲ ਦਾ ਕੀ ਹੈ ਨਾ, ਮੌਜ ਨਾਲ ਬਾਈ ਉਹ ਤਾਂ 1.25 ਕੁਆਂਟਲ ਨੂੰ ਜਾ ਵੜਦੀ ਹੈ, ਸੂਣ ਦੇ ਦਿਨਾਂ ਤੇ ਹੁੰਦੀ ਹੈ।
ਉਹ ਵੀ 80-90 ਕਿਲੋ ਦੀ ਬਈ ਬੱਕਰੀ ਹੈਗੀ ਆ ਨਾ,
ਬਹੁਤ ਭਾਰੀ ਹੈ, ਬਹੁਤ ਭਾਰੀ ਪੱਠ ਆ ਬਾਈ, ਨਾਲੇ ਬੱਕਰੀ ਨਾ ਕਹੇ ਉਹਨੂੰ।
ਪੂਰੀ ਭਰ ਜਾਂਦੀ ਹੈ। ਕੱਢੀ ਬਈ ਮਾੜੀ ਗਿਆ ਨਾ ਦੀਂਦੀ ਨਹੀਂ, ਐ ਗੱਪ ਜਿਹਾ ਲੱਗਦਾ ਉੱਤੋਂ ਖੜੇ ਨੂੰ। ਇੱਕ ਤਾਂ ਮੇਰਾ ਥੋੜਾ ਜਿਹਾ ਕੱਦ ਵੱਡਾ, ਤੇ ਮਾੜੀ ਇੱਧਰ ਕੱਢ ਕੇ ਦਿਖਾ ਦੇ,
ਹੈ ਤੇ ਇਹ 6 ਦੰਦ ਹੋਣੀ ਆ ਬਾਈ ਹੇਤੀ, 8 ਦੇ ਪੱਟ, 8 ਦੇ ਪੱਟ ਗਏ, ਪੱਟ ਗਏ।
ਇੱਧਰ ਕੱਢ ਲੈ ਨੂੰ ਮਾੜਾ ਕੁ ਬੱਕਰੀ ਨੂੰ। ਲੈ ਬਈ ਬੋਕ ਜਿੱਡੀ ਬੱਕਰੀ ਆ, ਊਂ ਵਿੱਚ ਨਹੀਂ, ਤੇ ਚੱਡਾ ਵੀ ਇਹਦੇ ਨਾਲ ਪੂਰਾ।
ਹਾਂ ਨਹੀਂ ਨਹੀਂ, ਚੱਡਾ ਚੁੱਡਾ ਬਥੇਰਾ।
ਇੱਧਰ ਲਿਆ ਮਾੜਾ ਕੁ ਬਈ ਯਾਰ।
ਆ ਜਾ ਪੁੱਤ।
ਹਾਂ ਲੈ ਬਈ ਆਪਾਂ ਖੜੀ ਬਣਾਉਣਾ, ਕੋਈ ਬੈਠ ਬੂਠ ਕੇ ਨਹੀਂ ਵੀਡੀਓ।
ਇੱਕ ਤੜਕੇ ਲੇਟ ਚੰਗਾਈ ਦੀਆਂ ਬਈ ਬੱਚਿਆਂ ਨੂੰ 11 ਵਜੇ ਘੱਟੋ ਘੱਟ ਮਿਲਕਿੰਗ ਕਰਾਉਣਾ ਮੈਂ, ਠੀਕ ਆ।
ਬਹੁਤ ਤਗੜੀ ਬੱਕਰੀ ਆ ਬਈ,
ਹੁਣ ਰਾਤ ਨੂੰ ਕਰਵਾਵਾਂਗੇ।
ਥਣ ਸੋਹਣਾ ਲੱਗਿਆ ਨਾ ਬਈ ਇਹਨੂੰ।
ਬਹੁਤ ਸੋਹਣਾ ਇਹ ਤਾਂ ਖੜ ਜਾ, ਤਾਂ ਮੈਂ ਹੁਣ ਪਸਮਾ ਕਰਵਾ ਦਿੰਦਾ, ਪਸਮਾ ਤੇ ਵੇਖੀ।
ਠੀਕ ਹੈ।
ਹਾਂ, ਇਹ ਹੈ ਤੀ ਮੰਨ ਕੇ ਚੱਲ ਵੀ ਤੀਜੇ ਸੂਏ ਸੂਈ ਆ ਬਈ ਆਪਣੇ ਕੋਲੇ, ਵਿਦ ਰਿਕਾਰਡ।
ਹੂੰ
ਗੱਲਾਂ ਕਰਨ ਨੂੰ ਕੋਈ ਮਰਜ਼ੀ ਕਰੀਏ, ਗੱਪ ਤਾਂ ਮੈਂ ਮਾਰਦਾ ਨਹੀਂ। ਮੈਂ ਫੇਰ ਕਹਿ ਦਿੰਦਾ, ਮੇਰੇ ਪੇਜ ਤੇ ਵੀ ਕਹਿੰਦਾ, ਤੁਹਾਡੇ ਦੀ ਵੀ ਕਹਿੰਦਾ, ਜੇ ਮੇਰੀ ਕਹੀ ਹੋਈ ਗੱਲ ਤੇ ਕੋਈ ਬੰਦਾ ਗੱਪ ਕਹਿੰਦਾ ਨਾ, ਲੱਖ ਰੁਪਈਆ ਇਨਾਮ ਹੈ। ਕਦੇ ਅੱਜ ਤੱਕ ਮੈਂ ਸੇਲ ਪਰਚੇਜ ਦੀ ਵੀਡੀਓ ਮੇਰੇ ਪੇਜ ਤੇ ਨਹੀਂ ਪਾਈ ਅੱਜ ਤੱਕ, ਨਾ ਕਦੇ ਪਾਵਾਂ। ਵਾਹਿਗੁਰੂ ਦੀ ਉਹੀ ਮਿਹਰ ਬਹੁਤ ਹੈਗੀ, ਚੰਗਾ ਮਾੜਾ ਵੀ ਦਿੱਤਾ ਜਾਊਗਾ ਤਾਂ ਵੀ ਬੰਦੇ ਨਾਲ ਆਪਾਂ ਖੜਦੇ ਆਂ। ਆਹ ਪੱਠਾਂ ਬਾਈ ਪਿਛਲੇ ਸੂਏ ਦੀਆਂ ਦੀਆਂ, ਐਤਕੀ ਵਿਚਾਰੇ ਦਾ ਥਣ ਖੜ ਗਿਆ, ਇਹ ਗੱਲ ਨਜ਼ਰਾਂ ਤੇ ਆ ਜਾਂਦੀ ਹੈ, ਹੁਣ ਕੀ ਕਰਾਂ ਭਰਾਵਾ। ਇਹਦੀਆਂ ਪੱਠਾਂ ਨੇ ਪਿਛਲੇ ਸੂਏ ਦੀਆਂ, ਬਰਾਬਰ ਨੂੰ ਸੂਪੀਆਂ।
ਅੱਛਾ, ਰੰਗ ਬਹੁਤ ਸੋਹਣਾ ਕੱਢਿਆ ਨਾ।
ਹਾਂ, ਰੰਗ ਸੋਹਣਾ। ਇਹ ਦੋ ਭੈਣਾਂ ਬਾਈ, ਇੱਕ ਆਹ ਸੀ, ਇੱਕ ਉਹ ਪਰਾਂ ਸ਼ੇਰੀ ਖੜੀ ਆ ਵੀ ਪੱਠ ਆ ਬਈ ਪਹਿਲਣ ਸੂਏ ਆ।
ਠੀਕ ਹੈ।
ਇਹਦੀ ਮਾਂ ਟੱਪ ਗਈ ਮਾਂ ਨਾਲ ਸੁੱਖ ਨਾਲ।
ਕੱਦ ਬਹੁਤ ਕੱਢ ਗਈ ਨਾ।
ਖੀਰੀਆਂ ਲੱਗੀਆਂ ਸੀ, ਇਹ ਖੀਰੀਆਂ ਕ੍ਰਾਸ ਕਰਾਈਆਂ ਸੀ, ਬੱਚਿਆਂ ਦੀ ਬੁਕਿੰਗ ਬਹੁਤ ਜ਼ਿਆਦਾ ਸੀ ਤਾਂ ਕਰਕੇ।
ਨਾਲੇ ਕਹਿੰਦੇ ਬਈ ਛੇ ਦੰਦ ਤੇ ਕਰਾਉਣੀ ਚਾਹੀਦੀ ਹੈ।
ਬਾਈ ਕੀ ਕਰਾਂ ਫਿਰ, ਬੱਚੇ ਹੁਣ ਚਾਰ ਪੀ ਕਮਾਉਣੀ ਵੀ ਹੈ, ਜਦੋਂ ਮੈਨੂੰ ਪਤਾ ਹੈ। ਮੇਰੀ ਗੱਲ ਸੁਣ,
ਹਾਂ ਹੁਣ ਵੀ 38 39 ਇੰਚ ਹੈਗੀ ਆ।
ਆਹ ਨਾਗਣੀ ਆ, ਹਾਂ 39 ਪਲੱਸ ਹੋਣੀ ਆ। ਨਾਗਣੀ ਆ, ਕਿਸੇ ਨੇ ਸੱਚ ਨਹੀਂ ਮੰਨਣਾ, 5 ਮਹੀਨਿਆਂ ਦੀ ਲੱਗ ਗਈ ਸੀ ਇਹ।
ਇਹ ਤੇ 10 ਮਹੀਨਿਆਂ ਦੀ ਜਾ ਕੇ ਬਾਈ ਆਹ ਖੀਰੀ ਸੂਪੀ ਸੀ, ਇਹਦਾ ਬੱਚਾ ਮੈਂ ਸਾਡੇ ਲਾਗੇ ਪਿੰਡ ਮਾਲਕਪੁਰੇ ਭਾਠਾਂ ਦੇ ਮੁੰਡੇ ਨੂੰ ਦਿੱਤਾ ਸੀਗਾ।
ਠੀਕ ਹੈ ਜੀ।
10 ਮਹੀਨੇ ਦੀ ਸੂਪੀ ਸੀ, 40 ਇੰਚ ਬਾਹਰ ਤੋਂ ਕਾਠ ਹੋਣਾ ਇਹਦਾ। ਐਤਕੀ ਮਟੈਟਸ ਆ ਗਈ ਸੀਗੀ, ਬਹੁਤ।
ਖੁਰਾਕ ਹੋਣੀ ਚਾਹੀਦੀ ਹੈ, ਕੱਦ ਕੁੱਦ ਨਹੀਂ ਬਈ ਖੜਦਾ ਨਾ, ਨਸਲ ਨਹੀਂ ਕਰਨੀ।
ਹਾਂ, ਮਟੈਟਸ ਆ ਗਈ ਸੀ, ਰਿਕਵਰ ਕਰ ਗਈ ਰੱਬ ਦੀ ਮਿਹਰ ਨਾਲ। ਠੀਕ, ਹਾਂ, ਰਿਕਵਰ ਕਰ ਗਈ ਬਾਈ।
ਸੈੱਟ ਹੋ ਗਿਆ,
ਦੁੱਧ ਇੰਨਾ DCR ਵਾਲੇ ਲੱਗ ਗਏ ਬਾਈ ਇਹਦੇ, 7 DCR ਲੱਗ ਗਏ ਸੀ ਵਿਚਾਰੀ ਦੇ।
ਸੁੱਕ ਗਿਆ ਨਾ।
ਹਾਂ, ਨਹੀਂ ਨਹੀਂ, ਹੁਣ ਚੱਲ ਪਿਆ ਦੁੱਧ ਦੁਬਾਰੇ।
ਤੇ ਸੁਲਤਾਨ ਕਿਵੇਂ ਆ ਬੱਕਰਾ ਆਪਣਾ?
ਇਹ ਤਾਂ ਭਰਾਵਾ ਇਹ ਸੁੱਡਲ ਹੈ, ਇਹ ਰੜਕਦਾ ਬਹੁਤ ਆ ਸੁੱਡਲ।
ਹੁਣ ਵੀ ਇਹ ਤੇ ਸਾਰੀਆਂ ਕ੍ਰਾਸ ਸੁੱਡਲ ਬੋਗ ਆ ਇਹ।
ਇਹ ਸੁੱਡਲ ਹੋ ਗਿਆ। ਆਇਆ ਜਗਮੀਤ, ਖੜ ਜਾ ਬਰਾਬਰ ਪੁੱਤ ਦੇ।
ਸੁੱਡਲ ਦਾ ਕੀ ਅਰਥ ਹੁੰਦਾ ਯਾਰ?
ਸੁੱਡਲ ਨਹੀਂ ਆਪਾਂ ਕਹਿ ਦਿੰਦੇ, ਜਿਵੇਂ ਆਪਣੀਆਂ ਮਾਵਾਂ ਕਹਿ ਲਾ ਹਨਾ, ਪਿਓ ਕਹਿ ਲਾ, ਉਹ ਕਿਉਂ ਸੁੱਡਲਪੁਣਾ ਕਰੀ ਜਾਂਦਾ, ਵਿਆਹ ਕਰ ਲੈਣਾ। ਇਹ ਪਿਆਰ ਦੇ ਵਰਡ ਹੈ, ਇਹ ਲੋਕਾਂ ਨੂੰ ਕੀ ਪਤਾ ਯਾਰ, ਭਕਾਈ ਮਾਰਨ ਵਾਲੇ ਨੇ ਤਾਂ ਮਰੀ ਜਾਣੀ ਆ। ਇਹ ਇੱਕ ਜਦੋਂ ਆਪਣਾ ਰੁਤਬਾ ਵੱਡਾ ਹੋ ਜੇ, ਹੁਣ ਜੇ ਮੈਂ ਇਹਨੂੰ ਕਹਿੰਦਾ ਪੁੱਤਾਂ ਵਾਂਗੂ ਪਾਲਿਆ ਤਾਂ ਮੈਂ ਤਾਂ ਵੱਡਾ ਹੈ। ਹੁਣ ਜੇ ਇੱਥੇ ਖੜ ਗਿਆ, ਇਹ ਹਕਾਰ ਵੀ ਕਰ ਜੂਗਾ। ਜਿਹਦੇ ਮਾਰਾ ਚਾ ਚਾ ਆ ਲੈ ਘੂਰ ਲਾ ਗਿਆ ਨਾ ਪੁੱਤ, ਇਹਨੇ ਨਾਲ ਦੀ ਨਾਲ ਸਾਇਲੈਂਟ ਵੀ, ਇਹ ਕੱਲੀ ਕੱਲੀ ਬੋਲੀ ਮੰਨਦਾ। ਤੇ ਮੈਂ ਇਹਨੂੰ ਕੁਛ ਵੀ ਕਹਾਂ, ਲੋਕ ਵਿਊ ਲਾਈਕਾਂ ਮਾਰੇ, ਤੂੰ ਫਲਾਨਾ, ਤੂੰ ਛੁੱਡਲਾ ਪੈ, ਤੂੰ ਬਹੁ ਆ। ਹੁਣ ਗੱਲਾਂ ਫਿਰ ਮੈਥੋਂ ਫੇਰ ਕਹੀਆਂ ਜਾਂਦੀਆਂ, ਕਾਹਨੂੰ ਯਾਰ ਬੋਲਣਾ। ਮੈਨੂੰ ਆਏ ਹੁੰਦਾ ਯਾਰ ਕਿਤੇ ਮੇਲੇ 'ਚ ਟੱਕਰਾਂਗੇ, ਕਿਤੇ ਤੇਰੇ ਏਰੀਏ 'ਚ ਆਵਾਂਗੇ।
ਨਹੀਂ, ਮੋਹ ਪਿਆਰ ਨਾਲ ਹੀ ਰਹਿਣਾ ਚਾਹੀਦਾ ਸਾਰੇ ਭਰਾ ਹੀ ਆ।
ਹਾਂ, ਮੋਹ ਪਿਆਰ ਨਾਲ।
ਮਾੜੇ ਜਾਨਵਰ ਦਿਖਾ ਦਈਏ ਆਪਾਂ, ਬੱਚੇ ਦਿਖਾ ਦੇ।
ਹੁਣ ਆਹ ਖੜਾ ਮੰਨ ਕੇ ਚੱਲ,
ਇਹ ਕਿਆ ਉਮਰ ਦਾ ਹੋ ਗਿਆ ਬਈ? ਇਹ ਨੈਕਸਟ ਬਰੀਡਰ ਆ ਬਈ ਆਪਣਾ।
ਦਿਖਾ ਦੇ ਬਾਈ, ਲੈ ਦੋ ਦੰਦ ਹੈ ਇਹਦੀ, ਸੱਜਰੇ ਪੱਟੇ ਆ।
ਠੀਕ ਹੈ, ਦੋ ਦੰਦ ਵਧੀਆ ਅੰਗ।
ਠੀਕ ਹੈ, ਦੋਨੇ ਸਖੇ ਭਰਾ ਨੇ, ਦੋ ਦੰਦ ਹੈ। ਤੇ ਫੀਤਾ ਮਾਰ ਲਓ ਭਾਵਾਂ 41 42 ਦਾ ਹੇਤੀ ਵੱਜਦਾ ਹੋਣਾਗਾ। ਤੇ ਉਹ ਨਾਗ ਬੈਠਾ, ਉਹ ਵੀ ਦੋ ਦੰਦ ਦਾ, ਸਕੇ ਭਰਾ ਨੇ। ਹੁਣ ਆਇਆ ਬੱਕਰੀਆਂ ਤੋਂ ਤਕੜੀਆਂ ਵੀ ਵੇਖ ਲਈਆਂ, ਜਿਹੜੀ ਮੈਂ ਤੈਨੂੰ ਕਹਿੰਦਾ ਖੁਰਕ ਵਾਲੀ ਆਹ ਖੜੀ ਆ, ਜਿਹਨੂੰ ਆਲਾ ਕਹਿੰਦਾ, ਇਹ ਇਹਨਾਂ ਦੀ ਮਾਂ ਬਈ।
ਠੀਕ ਹੈ, ਨਹੀਂ ਬੱਕਰੀ ਚੰਗੀ ਆ।
ਠੀਕ ਹੈ, ਤੇ ਨਾਲੇ ਇਹਦੀਆਂ ਸੂਈ ਦੀਆਂ ਵੀਡੀਓ ਵੀ ਲੱਗੀਆਂ ਹੋਈਆਂ ਨੇ।
ਠੀਕ ਹੈ, ਸੋਹਣੀ ਆ ਬੱਕਰੀ।
ਕੱਲਾ ਕੱਲਾ ਬੱਚਾ ਇਹਦਾ ਬਾਈ ਬਰੀਡਰ ਬਣਿਆ। ਆਪਣੇ ਕੋਲੇ ਖੜਾ ਫਰਮਾਹੀ, ਬੰਦੇ ਨੇ ਫਾਰਮ ਦਾ ਕੰਮ ਛੱਡਣਾ ਸੀ, 8 ਮਹੀਨੇ ਵੇਟਿੰਗ ਤੇ ਰਿਹਾ ਸੀ। ਮੈਂ ਕਿਹਾ ਜੇ ਰਾਜਵੀਰ ਪਹਿਲਾਂ ਆਪ ਕੰਮ ਛੱਡੂ, ਤੇਰਾ ਨਹੀਂ ਛੱਡਣ ਦਿੱਤਾ, ਲੋਕਾਂ ਨੇ ਇੰਟਰਵਿਊ 'ਚ ਕਹਿਤਾ ਸੀ। ਉਹ ਖੜਾ, ਠੀਕ ਹੈ। ਦੁੱਗ ਨੰਬਰ ਤੇ ਇਹਦਾ ਬੱਚਾ ਖੜਾ ਗਾ ਪੰਜ ਗਰਾਹੀ, ਮਾਸਟਰ ਨੂੰ ਮੁੰਡੇ ਨੂੰ ਦਿੱਤਾ ਸੀ। ਤੇ ਇੱਕ ਨੰਬਰ ਤੇ ਦੋ ਆਪਣੇ ਕੋਲੇ ਖੜੇ ਆ।
ਆ ਕਰੇ।
ਅਗਲਾ ਸੂਆ ਇਹਦਾ ਬੁੱਕ ਆ ਬਈ ਪਹਿਲਾਂ।
ਠੀਕ ਹੈ, ਮਾੜਾ ਜਿਹਾ ਨਾਗ ਵੀ ਠਾ ਦੇ, ਉੱਚੇ ਮੱਥੇ ਵਾਲਾ ਹੈ ਬੱਕਰਾ ਇਹ ਫਿਰ।
ਨਾਲੇ ਇਹ ਬਰਾੜ ਨਹੀਂ ਬਠਿੰਡੇ ਵਾਲਾ, ਉਹ ਕਹਿੰਦਾ ਸੀ ਦੇਸੀ ਜਾ।
ਹੈ ਤਾਂ ਦੇਸੀ ਹੈ ਮੂੰਹ ਜਦੋਂ ਤਾਂ ਲੱਗਦਾ।
ਚੱਲ ਪੁੱਤ, ਇਹਦਾ ਬੜਾ ਠੰਡਾ ਯਾਰ ਜਿੰਨਾ ਆਖੇ। ਆਇਆ ਪੁੱਤ, ਖੜਾ।
ਲੈ ਬਾਈ ਉੱਚੇ ਮੱਥੇ ਵਾਲਾ ਬੱਕਰਾ ਦਿਖਾ ਦਈਏ, ਜਿਹੜੀ ਪੁਰਾਣੀ ਨਸਲ ਸੀ।
ਇਹ ਚੀਜ਼ਾਂ ਕਿੱਥੇ ਆ, ਕਿੱਥੇ ਨਾਗਰੇ।
ਚੌੜੇ ਸਿੰਗ ਆ ਬਾਈ ਦੇ।
ਹਾਂ, ਖੜ ਜਾ, ਬਾਹਰ ਹੋਣਾ ਦਾ ਲੈ ਕੇ। ਤੁਸੀਂ ਮੈਨੂੰ ਐਂ ਦੱਸੋ, ਤੁਹਾਨੂੰ ਮੈਂ ਜਾਨਵਰ ਦਿਖਾਈ ਜਾਂਦਾ, ਕਦੇ ਆਪਦੇ ਪੇਜ ਤੇ ਸ਼ੋਅ ਆਫ ਕੀਤਾ ਮੈਂ ਗੱਲਾਂ?
ਮਾੜਾ ਕਰੋ ਆਪਾਂ ਮੱਥਾ ਦਿਖਾ ਦਈਏ ਬਈ। ਪਾਕਿਸਤਾਨੀ ਮੱਥਾ ਬਈ, ਜਿਹੜਾ ਪੱਗ ਵਾਲਾ ਬੱਕਰਾ ਕਹਿੰਦੇ ਨਾ ਜਾਂ ਟੋਪੀ ਵਾਲਾ ਕਹਿੰਦੇ ਸੀ, ਆਹ ਹੁੰਦਾ ਸੀਗਾ।
ਤੂੰ ਨਾ ਪਾਕਿਸਤਾਨੀ ਆਖ ਨਾ ਆਖ, ਲੋਕ ਫੇਰ ਚੱਕ ਲੈਣਗੇ, ਫੇਰ ਚੱਕ ਲੈਣਗੇ ਨਾ ਕਿ।
ਆਹ ਦੇਖੋ, ਆਹ ਦੇ। ਇਹ ਹੁਣ ਬਈ ਛੱਡਿਆ ਇਹ ਬੱਕਰੀਆਂ ਤੇ।
7 ਮਹੀਨਿਆਂ ਦਾ ਚੋਬਰ ਛੱਡਤਾ ਸੀ, 7 ਮਹੀਨਿਆਂ ਦਾ ਰੁਸਤਮ ਛੱਡਤਾ ਸੀ। ਤੇ ਜਿਹੜੇ ਬੱਚੇ ਇਹਨਾਂ ਦੇ ਵਿਕੇ ਨੇ, ਜਿਹੜੇ ਬੁੱਕ ਹੋਏ ਸੀ, ਜਿਹੜੇ ਵਿਕੇ ਨੇ, ਲੈ ਕੇ ਜਾਣਗੇ, ਉਹਨਾਂ ਦੇ ਨੰਬਰ ਮੂਹਰੇ ਸਕਰੀਨ ਤੇ ਲੱਗਣਗੇ, ਪੁੱਛ ਲਓ ਕਿੰਨੇ ਕਿੰਨੇ ਦੇ ਦਿੱਤੇ ਆ।
ਹੁਣ ਵੀਡੀਓ ਵੇਖ ਕੇ ਆਉਂਦਾ ਅੱਜ ਬੱਚਾ ਲੈਣਾ, ਉਹ ਨਹੀਂ ਮਿਲਣਾ, ਮਤਲਬ ਤੁਹਾਡਾ ਕਹਿਣ ਦਾ।
ਨਹੀਂ ਮਿਲਦਾ, ਨਾ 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 ਨਾ, ਉਹ ਗੱਪ ਹੈ ਐਵੇਂ। ਮੈਂ ਪ੍ਰਮੋਸ਼ਨਾਂ ਤੇ ਮੇਰੇ ਕੋਲੇ ਹੁਣ ਸਮਾਨ ਬੱਕਰੀਆਂ 20 ਕੁ ਹੋ ਗਈਆਂ, ਐਤਕੀ ਵਧਾ ਦਾਂਗੇ 5 ਕੁ ਬਸ।
ਸਾਰੀਆਂ ਬੱਕਰੀਆਂ ਕਿੰਨੀਆਂ ਬਾਈ ਤੁਹਾਡੀਆਂ? ਠੀਕ ਹੈ, 5-6 ਜਾਨਵਰ ਹੋਰ ਜੋੜ ਦੇਂਗੇ।
ਆਏ ਸਾਲ ਮੈਂ ਬਸ ਇੰਨੇ ਹੀ 2 4 2 4 2 4 ਐਂ ਜੋੜਦਾ।
ਪੱਠਾਂ ਉਹ ਕਰ ਲੈਣੇ। ਬੱਚੇ ਦਿਖਾ ਦਈਏ ਨਵੇਂ ਆਪਣੇ।
ਹਾਂ, ਬੱਚੇ ਉਧਰ ਫਿਰਦੇ ਨੇ, ਦਿਖਾਉਣੇ ਦਿਖਾ ਦੇ, ਪਰ ਬੱਚੇ ਮੈਂ ਦਿਖਾਉਂਦਾ ਨਹੀਂ ਹੁੰਦਾ ਕਿਉਂਕਿ
ਬਾਕੀ ਬਈ ਆ ਸਿਆਲ ਦੇ ਵਿੱਚ ਕਿਵੇਂ ਮੈਨੇਜਮੈਂਟ ਕਰਦੇ ਆ? ਥਾਂ ਸੁੱਕਾ ਪਿਆ ਤੁਹਾਡਾ ਆਪਣੇ, ਮੀਂਹ ਪੈ ਕੇ ਵੀ ਹਟਿਆ
ਮੈਨੇਜਮੈਂਟ ਆਇਆ, ਜਦੋਂ ਤੁਸੀਂ ਆਪ ਖਪਦੇ ਹੋ ਤਾਂ ਮੈਨੇਜਮੈਂਟ ਆਪੇ ਹੋ ਜਾਣੀ ਹੈ। ਜੇ ਕਿਸੇ ਦੇ ਸਿਰ ਤੇ ਛੱਡੋਗੇ ਤੇ ਮੈਨੇਜਮੈਂਟਾਂ ਹੁੰਦੀਆਂ ਨਹੀਂ।
ਨਾ ਬਈ। ਇੱਧਰ ਬਾਈ ਦੇ ਮੇਮਣੇ ਆ, ਅਲੱਗ-ਅਲੱਗ ਪੋਰਸ਼ਨ ਬਣਾਇਆ ਬਾਈ ਦੇ।
ਹਾਂ, ਇੱਧਰ ਅੱਧ ਤਾੜ ਦਿੰਨੇ ਆ, ਬਾਹਰ ਕੱਢਦਾ ਹੈਂ, ਤੰਗ ਕਰਨਗੇ।
ਤੇ ਆ ਵੀ ਬੇਰੀ ਬਹੁਤ ਪਾਉਂਦਾ ਬਾਈ, ਵੱਢ ਵੱਢ ਕੇ ਕੱਢ ਦਿਆ ਜਾ। ਹਾਂ ਕੋਈ ਨਹੀਂ, ਤੰਗ ਕਿੰਨਾ ਕਰਨਗੇ ਆਪਾਂ ਨੂੰ।
ਆਜੋ ਪੁੱਤ ਓਏ। ਹੈਂ,
ਆ ਬਾਈ ਨਵੀਂ ਪਨੀਰੀ ਹੈ ਬਾਈ ਦੀ।
ਹਾਂ, ਹੈ ਤੇ ਨਹੀਂ ਚੰਗਾਉਂਦਾ ਇਹਨਾਂ ਨੂੰ, ਇਹਨਾਂ ਨੂੰ ਘੱਟੋ ਘੱਟ 7.5 ਸਾਰੇ ਵੀਰੇ ਹੈ ਤੇ।
ਇਹ ਬਾਈ ਸਾਰੀ ਬੁੱਕ ਆ ਹੁਣ ਇਹ?
ਨਾਲੇ ਹੋਰ ਸੁਣ ਲਾ,
ਕਿੱਥੋਂ ਕਿੱਥੋਂ ਬਾਈ ਬੁਕਿੰਗ ਹੋਈ ਆ?
ਐ ਚੋਬਰਾ ਮਹੀਨੇ ਤੋਂ ਘੱਟ ਆ ਮੇਮਣਾ ਬਿੱਦਰ ਰਿਕਾਰਡ ਬਾਈ।
ਬਹੁਤ ਵੱਡਾ ਨਾ।
ਮੈਂ ਕਹਿੰਦਾ ਨੈਕਸਟ ਬਰੀਡਰ ਆਪਣਾ ਲੀਡਰ ਰੱਖਤਾ ਨਾ ਇਹਦਾ। ਵੈਸੇ ਬੰਦੇ ਨੂੰ ਇਹ ਅੰਮ੍ਰਿਤਸਰ ਦੇ ਨੂੰ ਦਿੱਤਾ ਹੋਇਆ, ਪਰ ਉਹ ਨਾਲ ਪੱਠ ਮੰਗਦਾ ਸੀ, ਤੇ ਜੇ ਜੋੜੀ ਦੀ ਗੱਲ ਕਰਦਾ ਤੇ ਫਿਰ ਅੱਖਾਂ ਖੜ ਜਾਣੀਆਂ। ਦਸਾਂ ਦਾ ਮੈਂ ਰੇਟ ਤਾਂ ਕਦੇ ਦੱਸ ਦੇਣੇ ਨਹੀਂ, ਨਹੀਂ, ਮੈਂ ਉਹ ਗੱਲ ਹੀ ਨਹੀਂ ਕਰਦਾ ਬਾਈ।
ਕੀ ਰੇਟ ਤੇ ਬਾਈ ਬੱਚੇ ਜਾਈ ਜਾਂਦੇ ਆਪਣੇ?
ਉਹ ਹਾਂ, ਉਹ ਅਗਲੇ ਤੋਂ ਪੁੱਛੋ ਜਿਹੜੇ ਲੈ ਕੇ ਜਾਣਗੇ।
ਉਹ ਨਹੀਂ ਦੱਸਦਾ, ਉਹ ਤਾਂ ਨਹੀਂ 50-60 ਹਜ਼ਾਰ ਦਾ ਬੱਚਾ ਦਿੰਨਾ, ਗਰੀਬ ਮਾਰਦੇ ਕਿਤੇ ਕੋਈ।
ਜੇ ਮੈਂ ਹੁਣ ਤੱਕ ਜਿਹਨੂੰ ਬੱਚਾ ਦਿੱਤਾ ਹੈ,
ਹੂੰ
ਇੱਕ ਬੰਦਾ ਮੈਨੂੰ ਕਮੈਂਟ 'ਚ ਹੀ ਕਹਿ ਦੇ, ਇੱਕ ਬੰਦਾ ਵੀ ਮੱਟ ਦਾਦੂ ਨੇ ਸਾਡੇ ਨਾਲ ਠੱਗੀ ਮਾਰੀ ਆ।
ਹੂੰ
ਜਿਹਦਾ ਚੰਗਾ ਮਾੜਾ ਹੋ ਗਿਆ, ਮੱਟ ਦਾਦੂ ਨੇ ਆਪਣੇ ਫੋਨ ਕੀਤਾ, ਬਾਈ ਤੇਰਾ ਨਹੀਂ ਬਣਦਾ, ਠੀਕ ਆ, ਖੜ ਜਾ।
ਤਿਆਰ ਨਹੀਂ ਹੁੰਦਾ।
ਇਹਦੇ 'ਚ ਤੈਨੂੰ ਮੈਂ ਦੱਸ ਦਿੰਦਾ ਬਾਈ, ਆਹ ਬੱਚਾ ਕਿੱਧਰ ਗਈ, ਆਹ ਪੱਠ ਤੇ ਆਹ ਪੱਠ, ਹੁਣ ਇਹ ਜਾਣਗੀਆਂ ਮੁਕਤਸਰ ਬਾਈ, ਠੀਕ ਆ। ਮੁੰਡਾ ਕੈਨੇਡਾ ਆਪਣਾ ਯਾਰ ਲਖਵਿੰਦਰ, ਉਹਨੂੰ ਦੇਣੀਆਂ। ਹੁਣ ਆਹ ਪੱਠ ਵੇਖ ਲਾ, ਮਹੀਨੇ ਦੇ ਹਰ ਵਾਰ ਹੈ। ਤੇ ਇਹ ਸੁਣ ਮੇਰੀ ਗੱਲ, ਜਿਹੜੀ ਉਹ ਤੈਨੂੰ ਭੂਰੀ ਦਿਖਾਈ ਸੀ ਵੱਡੀ, ਉਹਦੀ ਧੀ ਆ।
ਨਹੀਂ ਚੰਗਾ।
ਤੇ ਕੌਣ ਦੇ ਦੌਰ ਦੀਆਂ ਬੱਕਰੀਆਂ ਦੀਆਂ ਪੱਠਾਂ ਪੈਸੇ ਨੂੰ ਨਹੀਂ ਦਿੰਦਾ।
ਨਹੀਂ ਦਿੰਦਾ।
ਅਗਲਾ ਕਹਿੰਦਾ ਮਾਤਾ ਦੀ ਛੱਡੀ ਆ, ਠੀਕ ਹੈ, ਪਰ ਆਪਾਂ ਪੈਸੇ ਨੂੰ ਚੀਜ਼ਾਂ ਮਿਲ ਜਾਂਦੀਆਂ ਨੇ, ਠੀਕ ਹੈ, ਕੋਈ ਚੱਕਰ ਨਹੀਂ। ਆਹ ਬੱਚਾ ਬਾਈ ਇਹ ਜਾ ਰਿਹਾ ਇੱਧਰ ਮਾਨਸਾ ਸਾਈਡ,
ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਜਾਣਾ ਹੈ।
ਠੀਕ ਆ। ਤੇ ਸੁਣੀ ਚੱਲ ਮੇਰੀ ਗੱਲ, ਤੇ ਆਹ ਪੱਠ ਫਿਰਦੀ ਆ, ਹਾਂ ਕਾਪੀ ਉਹਦੀ ਹੈ ਬੱਚੇ ਪੂਰੀ ਉਹ ਸੇ ਜਗਮੀਤ ਤੇਰੇ ਨਾਲ ਪੱਠ ਫਿਰਦੀ ਇੱਕ, ਠੀਕ ਆ।
ਨਹੀਂ ਬਹੁਤ ਸੋਹਣਾ ਬਾਈ।
ਹਾਂ, ਤੇ ਬੱਚਾ ਬੰਦੇ ਨੂੰ ਆਹ ਦੇਣਾ ਸੀ, ਨਾਲ ਲਾਵਾਂਗੇ ਆਹਾ ਕਾਲਾ ਆਹ ਦਿਨਾਂ ਦਾ ਬਈ ਰਾਣੋ ਦਾ, ਠੀਕ ਹੈ।
ਠੀਕ ਹੈ।
ਅਗਲਾ ਕਹਿੰਦਾ ਧੌਣ ਵੇਖ ਫੜ ਕੇ ਦੀ ਪਤੰਦਰ ਦੀ, ਇਹ ਉਹਦਾ ਨਾਗ ਦਾ ਬਾਈ।